ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ, ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂੰਗਾ। ਮੈਂ ਪਾਰਟੀ ਨਾਲ ਅ, ਨੇ ਮੈਨੂੰ ਸੱਦਿਆ, ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਂ ਅਨਾਉਂਸ ਕਰਨ ਲੱਗੇ ਆ। ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਂ ਅਨਾਉਂਸ ਕਰਨ ਲੱਗੇ ਆ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਕਰੋ, ਕੋਈ ਚਿਹਰਾ ਆ ਜੇ, ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ। ਨਾ ਮੈਂ ਇਹ ਸੋਚ ਕੇ ਇਲੈਕਸ਼ਨ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਹੈ ਜਾਂ ਦੂਜਾ ਆਊਗਾ ਤਾਂ ਨਹੀਂ ਲੜਨਾ। ਜਿਹੜੇ ਚਿਹਰਿਆਂ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਸਾਰੇ ਵਿਚਾਰੀ ਜਾਂਦੇ ਆ ਕਿ ਅਸੀਂ ਕਿਹੜੇ ਹਲਕੇ ਤੋਂ ਸੇਫ ਹੋ ਕੇ ਲੜ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਉਹ ਪੰਜਾਬ 'ਚ ਕਿਤੇ ਵੀ ਸੇਫ ਨਹੀਂ ਹੋ ਸਕਦਾ, ਉਹ ਆਉਣ ਹੀ ਨਾ। ਪਹਿਲ ਦੇ ਆਧਾਰ ਤੇ ਸਭ ਤੋਂ ਵੱਧ ਅ, ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਉਠਾਏ ਜਾਣਗੇ ਜਿਹੜੇ ਅ, ਫਾਜ਼ਿਲਕਾ ਦੇ ਮੁੱਦੇ ਆ, ਜਿਵੇਂ ਅ, ਕੈਂਸਰ ਦਾ ਮੁੱਦਾ, ਜਿਵੇਂ ਕਾਲੇ ਪੀਲੀਏ ਦਾ ਮੁੱਦਾ ਹੈ। ਸਾਡੇ ਬਾਰਡਰ ਲਾਈਨ ਦੇ ਉੱਤੇ ਕਾਫੀ ਸਾਰੇ ਲੋਕਾਂ ਦੀਆਂ ਸਮੱਸਿਆਵਾਂ, ਉਹ ਮੁੱਦਿਆਂ ਨੂੰ ਲੈ ਕੇ ਪਾਰਲੀਮੈਂਟ 'ਚ ਜਾਵਾਂਗੇ, ਪਾਰਲੀਮੈਂਟ ਤੋਂ ਉਹਨੂੰ ਹੱਲ ਕਰਾਉਣ ਦੀ ਹਰ ਹਾਲਤ ਕੋਸ਼ਿਸ਼ ਕਰਾਂਗੇ। ਤੁਹਾਨੂੰ ਇਸ ਗੱਲ ਬਾਰੇ ਅੱਜ ਕਹਿਣਾ ਤਾਂ ਕੁਝ ਹਾਸੋ ਹੀਣੀ ਜਿਹੀ ਗੱਲ ਹੋਊਗੀ। ਮੈਂ ਮੁਕਤਸਰ ਦਾ ਵਿਧਾਇਕ ਹਾਂ। ਤੁਸੀਂ ਸਾਰੇ ਪ੍ਰੈਸ ਰਿਪੋਰਟਰ ਦੱਸ ਸਕਦੇ ਹੋ ਕਿ ਮੈਂ ਮੁਕਤਸਰ ਦੇ ਵਿੱਚ ਕਿੰਨਾ ਕੁ ਅ, ਅਲੋਪ ਰਹਿਣਾ। ਮੈਂ ਲਗਾਤਾਰ ਹਫਤੇ ਦੇ ਵਿੱਚ ਪੰਜ ਦਿਨ ਮੁਕਤਸਰ ਦੇ ਵਿੱਚ ਲਾਜ਼ਮੀ ਹਾਜ਼ਰ ਹੁੰਦਾ, ਹਰੇਕ ਗ- ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦਾ, ਹਰੇਕ ਕੰਮ ਦੇ ਵਿੱਚ ਹਾਜ਼ਰ ਹੁੰਦਾ। ਉਸੇ ਤਰ੍ਹਾਂ ਹੀ ਮੈਂ ਪਾਰਲੀਮੈਂਟ ਦੇ ਵਿੱਚ ਹਲਕਾ ਫਿਰੋਜ਼ਪੁਰ ਦੇ ਵਿੱਚ ਹਰ ਥਾਂ ਤੇ ਜਾਣ ਦੀ ਪੂਰੀ ਕੋਸ਼ਿਸ਼ ਰੱਖੂੰ। ਕਮੀਆਂ ਜ਼ਰੂਰ ਅ, ਨਜ਼ਰ ਆਉਂਦੀਆਂ ਹੀ ਸੁਪਰੀਮੋ ਸਾਹਿਬ ਦੇ ਅੰਦਰ ਜਾਣ ਨਾਲ, ਬਹੁਤ ਅਫਸੋਸ ਵਾਲੀ ਗੱਲ ਹੈ, ਪਰ ਹਿੰਦੁਸਤਾਨ ਦੀ ਜਿਹੜੀ ਜਨਤਾ ਹੈ ਉਹਨੇ ਅੱਜ ਤੱਕ ਧੱਕਾ ਨਹੀਂ ਸਹਿਆ। ਪੰਜਾਬ ਦੀ ਜਨਤਾ ਖਾਸ ਕਰਕੇ ਧੱਕਾ ਨਹੀਂ ਸਹਿੰਦੀ। ਜਿਹੜਾ ਧੱਕਾ ਸਾਡੇ ਸੁਪਰੀਮੋ ਨਾਲ ਹੋਇਆ ਹੈ, ਅਰਵਿੰਦ ਜੀ ਨਾਲ ਹੋਇਆ ਹੈ, ਉਹ ਲੋਕਾਂ ਦੀ ਬਰਦਾਸ਼ਤ ਤੋਂ ਬਾਹਰ ਹੈ। ਸਾਨੂੰ ਲੋਕ ਲਗਾਤਾਰ ਆ ਕੇ ਇਹ ਕਹਿ ਰਹੇ ਹੈ ਕਿ ਤੁਸੀਂ ਤਕੜੇ ਹੋ, ਅਸੀਂ ਨਾਲ ਹੈ, ਮੋਦੀ ਦਾ ਇਹ ਧੱਕਾ ਅਸੀਂ ਸਹਿਣ ਨਹੀਂ ਕਰਾਂਗੇ, ਅਸੀਂ ਵੋਟਾਂ ਦੇ ਵਿੱਚ ਮੋਦੀ ਨੂੰ ਜਵਾਬ ਦੇਵਾਂਗੇ, ਭਾਜਪਾ ਨੂੰ ਜਵਾਬ ਦੇਵਾਂਗੇ। ਇਹ ਜਿਹੜਾ ਅਹ, ਮੇਰਾ ਖਿਆਲ ਤਾਂ ਜੇ ਅਸੀਂ ਗੱਲ ਕਰੀਏ ਕਿ ਸਾਡੇ ਕੋਲੇ ਹਰੇਕ ਪਿੰਡ ਦੇ ਵਿੱਚ ਅਹ, ਕੇਜਰੀਵਾਲ ਸਾਹਿਬ ਦਾ ਰੂਪ ਹਰੇਕ ਥਾਂ ਤੇ ਹੈ। ਹਰੇਕ ਵਰਕਰ ਸਾਡਾ ਕੇਜਰੀਵਾਲ ਸਾਹਿਬ ਦਾ ਰੂਪ ਧਾਰ ਕੇ, ਮਾਨ ਸਾਹਿਬ ਦਾ ਰੂਪ ਧਾਰ ਕੇ ਪਿੰਡਾਂ ਦੇ ਵਿੱਚ ਬੈਠਾ ਹੈ। ਅਸੀਂ ਇਸ ਗੱਲ ਦੀ ਕੋਈ ਸਾਨੂੰ ਚਿੰਤਾ ਨਹੀਂ ਕਿ ਸਾਡਾ ਕੋਈ ਦਿੱਕਤ ਆਊਗੀ।